ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਬਾਪੂ ਮੇਰਾ ਇੱਕ ਗੱਲ ਸੁਣਾਉਂਦਾ ਹੁੰਦਾ ਸੀ ਕਿ ਕੋਈ ਬੰਦਾ ਆਪਦੀ ਧੀ ਦਾ ਰਿਸ਼ਤਾ ਕਰਨ ਵਾਸਤੇ ਲੜਕਾ ਵੇਖ ਰਿਹਾ ਸੀ, ਘਰ-ਬਾਰ ਵੇਖ ਰਿਹਾ ਸੀ। ਤਾਂ ਜਦੋਂ ਕੋਈ ਵਿਚੋਲਾ ਲੜਕਾ ਵਿਖਾਉਣ ਵਾਸਤੇ ਜਾਂਦਾ ਤਾਂ ਉਹ ਬਜ਼ੁਰਗ ਜਿੱਥੇ ਉਸ ਨੌਜਵਾਨ ਦੀ ਸਿਹਤ ਬਾਰੇ ਪੁੱਛਦਾ, ਖਾਨਦਾਨ ਬਾਰੇ ਪੁੱਛਦਾ, ਜ਼ਮੀਨ ਜਾਇਦਾਦ ਬਾਰੇ ਜਾਣਕਾਰੀ ਪ੍ਰਾਪਤ ਕਰਦਾ ਤੇ ਉੱਥੇ ਇੱਕ ਸਵਾਲ ਕਰਦਾ ਸੀ ਕਿ ਜੇ ਤੁਹਾਨੂੰ ਲੋੜ ਪੈ ਜਾਵੇ ਤਾਂ ਤੁਸੀਂ ਹੁਣ ਮੌਕੇ ਤੇ ਪਿੰਡ ਦੇ ਵਿੱਚੋਂ, ਆਪਣੇ ਆਂਢ ਗੁਆਂਢ ਦੇ ਵਿੱਚੋਂ ਕਿੰਨੇ ਪੈਸੇ ਉਧਾਰੇ ਲਿਆ ਸਕਦੇ ਹੋ? ਤਾਂ ਇਹ ਉਹਦਾ ਸਵਾਲ ਹੁੰਦਾ ਸੀ। ਤਾਂ ਕਹਿੰਦੇ ਹਨ ਕਿ ਇੱਕ ਵਾਰ ਉਹ ਕਿਸੇ ਘਰ ਵਿੱਚ ਲੜਕੇ ਨੂੰ ਵੇਖਣ ਵਾਸਤੇ ਗਿਆ। ਉਹਨਾਂ ਦੀ ਚੰਗੀ ਪੈਲੀ, ਚੰਗਾ ਕਾਰੋਬਾਰ, ਸੋਹਣਾ ਸੁਨੱਖਾ ਨੌਜਵਾਨ, ਚੰਗੇ ਖਾਨਦਾਨੀ ਬੰਦੇ। ਤਾਂ ਬਜ਼ੁਰਗ ਨੇ ਪੁੱਛਿਆ ਕਿ ਤੁਹਾਨੂੰ ਜੇ ਹੁਣ ਮੌਕੇ ਤੇ ਉਧਾਰ ਪੈਸੇ ਮੰਗਣੇ ਪੈ ਜਾਣ ਤਾਂ ਕਿੰਨੇ ਸਮੇਂ ਦੇ ਵਿੱਚ ਕਿੰਨੇ ਪੈਸੇ ਲਿਆ ਸਕਦੇ ਹੋ? ਤਾਂ ਉਹ ਘਰ ਦਾ ਮਾਲਕ, ਲੜਕੇ ਦਾ ਪਿਓ ਕਹਿਣ ਲੱਗਿਆ ਕਿ ਮਾਲਕ ਵੱਲੋਂ ਸਾਡੇ ਕੋਲੇ ਜ਼ਮੀਨ ਜਾਇਦਾਦ ਬਹੁਤ ਹੈ, ਪਰ ਅਸੀਂ ਆਹ ਪੈਸੇ ਉਧਾਰ ਲੈਣ ਦੇਣ ਦਾ ਝੰਜਟ 'ਚ ਨਹੀਂ ਪੈਂਦੇ, ਅਸੀਂ ਕਿਸੇ ਤੋਂ ਉਧਾਰ ਪੈਸਾ ਫੜਦੇ ਨਹੀਂ ਹਾਂ। ਤਾਂ ਉਹ ਬਜ਼ੁਰਗ ਕਹਿਣ ਲੱਗਾ ਕਿ ਸੋਚ ਕੇ ਦੱਸਾਂਗੇ। ਉਸ ਤੋਂ ਬਾਅਦ ਕਿਸੇ ਹੋਰ ਘਰ ਪਰਿਵਾਰ ਦੇ ਵਿੱਚ ਗਏ, ਲੜਕਾ ਵੇਖਣ ਗਏ, ਤਾਂ ਉੱਥੇ ਜ਼ਮੀਨ ਤਿੰਨ ਚਾਰ ਕਿੱਲੇ ਪੈਲੀ ਸੀ ਉਹਨਾਂ ਕੋਲ ਤੇ ਮਿਹਨਤ ਮਜ਼ਦੂਰੀ ਵਾਂਗੂ ਕੰਮ ਕਰਦੇ ਸੀ ਸਾਰਾ ਪਰਿਵਾਰ। ਉਹਨਾਂ ਤਿੰਨ ਚਾਰ ਕਿੱਲਿਆਂ ਦੀ ਵਾਹੀ ਕਰਦੇ ਤੇ ਨਾਲ ਕੁਝ ਪੈਲੀ ਠੇਕੇ ਤੇ ਲੈ ਕੇ ਆਪਦਾ ਗੁਜ਼ਾਰਾ ਕਰਦੇ ਸੀ। ਤਾਂ ਬਜ਼ੁਰਗ ਨੇ ਆਪਣਾ ਉਹੀ ਸਵਾਲ ਕੀਤਾ ਕਿ ਜੇ ਤੁਹਾਨੂੰ ਉਧਾਰ ਪੈਸਾ ਮੰਗਣਾ ਪੈ ਜਾਵੇ? ਤਾਂ ਉਹ ਕਹਿਣ ਲੱਗੇ, ਜੀ ਕੋਈ ਬਹੁਤੀ ਵੱਡੀ ਗੱਲ ਨਹੀਂ, ਮਾਲਕ ਦੀ ਕਿਰਪਾ ਹੈ, ਜਿਹੜੇ ਭੈਣ ਭਰਾ ਕੋਲੇ ਜਾਂਦੇ ਆ ਜਿੰਨੇ ਮੰਗ ਲਈਏ ਓਨੇ ਮਿਲ ਜਾਂਦੇ ਆ। ਜੇ ਹੁਣ ਵੀ ਚਾਹੀਏ ਤਾਂ ਦਸ ਲੱਖ ਰੁਪਈਆ ਭਾਵੇਂ ਆੜ੍ਹਤੀਏ ਤੋਂ ਫੜ ਲਈਏ ਜਾਂ ਭੈਣਾਂ ਭਰਾਵਾਂ ਤੋਂ, ਆਂਢੀਆਂ ਗੁਆਂਢੀਆਂ ਤੋਂ ਫੜ ਲਈਏ, ਕੋਈ ਬਹੁਤੀ ਵੱਡੀ ਮੁਸ਼ਕਲ ਨਹੀਂ। ਤਾਂ ਉਸ ਬਜ਼ੁਰਗ ਨੇ ਆਪਦੀ ਧੀ ਦਾ ਰਿਸ਼ਤਾ ਉਸ ਘਰ ਵਿੱਚ ਕਰ ਦਿੱਤਾ। ਤਾਂ ਜਿਹੜਾ ਵਿਚੋਲਾ ਰਿਸ਼ਤੇ ਵਿਖਾ ਰਿਹਾ ਸੀ ਉਹ ਕਹਿਣ ਲੱਗਿਆ, ਸਰਦਾਰ ਸਾਹਿਬ, ਕਿੰਨੇ ਕਿੰਨੇ ਅਮੀਰ ਬਹੁਤ ਜ਼ਿਆਦਾ ਪੈਲੀ ਵਾਲੇ ਸਰਮਾਏਦਾਰ ਲੋਕਾਂ ਦੇ ਤੁਹਾਨੂੰ ਰਿਸ਼ਤੇ ਵਿਖਾਏ, ਤੁਸੀਂ ਉੱਥੇ ਕੀਤਾ ਨਹੀਂ ਤੇ ਆਹ ਤਿੰਨ ਚਾਰ ਕਿੱਲਿਆਂ ਵਾਲੇ ਦੇ ਘਰ ਤੁਸੀਂ ਆਪਦੀ ਧੀ ਦਾ ਰਿਸ਼ਤਾ ਕਰ ਦਿੱਤਾ। ਤਾਂ ਬਜ਼ੁਰਗ ਨੇ ਹੱਸ ਕੇ ਆਖਿਆ ਕਿ ਮੇਰਾ ਇੱਕ ਸਵਾਲ ਹੁੰਦਾ ਸੀ, ਕਾਮਨ ਜਿਹਾ ਸਵਾਲ ਸੀ ਮੇਰਾ, ਮੈਂ ਹਰ ਇੱਕ ਨਾਲ ਉਹ ਸਵਾਲ ਕਰਦਾ ਸੀ ਕਿ ਤੁਹਾਨੂੰ ਜੇ ਮੌਕੇ 'ਤੇ ਪੈਸੇ ਦੀ ਲੋੜ ਪੈ ਜਾਵੇ ਤਾਂ ਕਿੰਨਾ ਪੈਸਾ ਤੁਸੀਂ ਆਂਢ ਗੁਆਂਢ ਤੋਂ, ਆੜ੍ਹਤੀਏ ਤੋਂ ਜਾਂ ਦੋਸਤਾਂ ਮਿੱਤਰਾਂ ਤੋਂ ਇਕੱਠਾ ਕਰ ਸਕਦੇ ਆ। ਤਾਂ ਬਹੁਤੇ ਕਹਿੰਦੇ ਸੀ ਕਿ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਂਦੇ। ਪਰ ਉਹ ਬਜ਼ੁਰਗ ਕਹਿਣ ਲੱਗਿਆ ਕਿ ਇਹ ਬੰਦੇ ਦੇ ਸਹਿਚਾਰ, ਬੰਦੇ ਦੇ ਵਿਹਾਰ, ਬੰਦੇ ਦੀ ਨੀਅਤ, ਬੰਦੇ ਦੀ ਸੋਚ ਤੇ ਬੰਦੇ ਦੇ ਖਾਨਦਾਨੀ ਹੋਣ ਦੀ ਨਿਸ਼ਾਨੀ ਹੈ ਕਿ ਉਹ ਜਦੋਂ ਚਾਹਵੇ, ਜੇ ਲੋੜ ਪਵੇ ਤਾਂ ਕਿਸੇ ਤੋਂ ਵੀ ਆਪਣੀ ਗਰਜ ਕੱਢ ਸਕਦਾ। ਕਿਉਂਕਿ ਇਹ ਤਾਂ ਹੋ ਸਕਦਾ ਜੇ ਬੰਦੇ ਦਾ ਸੁਭਾਅ ਚੰਗਾ, ਬੰਦੇ ਦਾ ਲੈਣ ਦੇਣ ਚੰਗਾ, ਪਰਿਵਾਰ ਦਾ ਨੇਚਰ ਚੰਗਾ ਹੋਊਗਾ, ਤਾਂ ਹੀ ਇਹ ਲੈਣ ਦੇਣ ਕੋਈ ਕਿਸੇ ਦੇ ਨਾਲ ਕਰਦਾ। ਤਾਂ ਹੀ ਸਿਆਣੇ ਬੰਦੇ ਅੱਗੇ ਖਾਨਦਾਨੀ ਲੋਕਾਂ ਨੂੰ ਵੇਖ ਕੇ, ਪਰਖ ਕੇ ਮਿਹਨਤੀ ਬੱਚਿਆਂ ਨੂੰ ਰਿਸ਼ਤੇ ਕਰਦੇ ਸਨ। ਜੇ ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ।